ਸਤਿ ਸ਼੍ਰੀ ਅਕਾਲ ਜੀ, ਅੱਜ ਆਏ ਹਾਂ ਆਪਾਂ ਸਤਿ ਸ਼੍ਰੀ ਅਕਾਲ ਜੀ, ਅੱਜ ਆਏ ਹਾਂ ਆਪਾਂ ਗੁਰਦੁਆਰਾ ਕਤਲਗੜ੍ਹ ਸਾਹਿਬ ਸ਼੍ਰੀ chamkaur sahib ਵਿਖੇ। ਡੈਡੀ ਅਤੇ ਗੁਰਕੀਰਤ ਅੰਦਰ ਚਲੇ ਗਏ, ਸਾਹਮਣੇ ਜਾਂਦੇ ਪਏ ਆ। ਜੋੜੇ ਜਮ੍ਹਾਂ ਕਰਨ ਵਾਸਤੇ ਆ ਗਏ। ਡੈਡੀ ਅਤੇ ਗੁਰਕੀਰਤ ਅੰਦਰ ਚਲੇ ਗਏ, ਪ੍ਰੋਗਰਾਮ ਦੀ ਤਿਆਰੀ ਦੇ ਵਿੱਚ ਟਰਸਟਾਂ ਵਗੈਰਾ ਲੱਗ ਰਹੀਆਂ ਇੱਥੇ, ਦੇਖ ਸਕਦੇ ਹੋ। ਆ ਸਾਹਮਣੇ ਕੜਾਹ ਪ੍ਰਸ਼ਾਦ ਦੇਗ ਘਰ ਆਈ ਸਾਹਮਣੇ, ਆਪਾਂ ਵੀ ਕਰਾਵਾਂਗੇ ਦੇਗ, ਜਾਂਦੇ ਆ ਦੇਗ ਕਰਾਉਣ ਲਈ। ਪਹਿਲਾਂ ਬੂਟ ਜੋੜੇ ਵਗੈਰਾ ਜਮ੍ਹਾਂ ਕਰ ਲਈਏ। ਗੁਰਕੀਰਤ ਨੇ ਪੈਸੇ ਲੈ ਲਏ, ਕੜਾਹ ਪ੍ਰਸ਼ਾਦ ਕਰਾਉਣ ਚੱਲੇ ਆਪਾਂ। ਵਾਸ਼ ਕਰ ਲਓ ਪਹਿਲਾਂ, ਲੈ ਪੈਸੇ ਮੇਰੇ ਕੋਲ ਪਕੜਾ ਦੇ। ਹੈਂਡ ਵਾਸ਼ ਕਰਨ ਚੱਲੇ ਜੀ, ਹੈਂਡ ਵਾਸ਼ ਕਰਕੇ ਦੇਗ ਕਰਾਉਂਦੇ ਆਪਾਂ। ਗਿੱਲੇ ਵਿੱਚ ਨਾ ਆਈ ਕੀਰਤ, ਵਾਸ਼ ਕਰ ਲਓ ਪਹਿਲਾਂ, ਲੈ ਪੈਸੇ ਮੇਰੇ ਕੋਲ ਪਕੜਾ ਦੇ। ਗਿੱਲੇ ਵਿੱਚ ਨਾ ਆਈ ਪੁੱਤ, ਲੈ। ਹੈਂਡ ਵਾਸ਼ ਕਰਨ ਚੱਲੇ ਜੀ, ਹੈਂਡ ਵਾਸ਼ ਕਰਕੇ ਦੇਗ ਕਰਾਉਂਦੇ ਆਪਾਂ। ਨਹੀਂ, ਉਹ ਪੈਸੇ ਚੱਕ ਤੂੰ, ਉਹਦੇ ਵਿੱਚ ਜਾਣਾ ਹੀ ਨਹੀਂ ਸੀਗਾ ਤੂੰ। ਚੱਲ ਇੱਧਰ ਚੱਲ, ਉੱਧਰ ਦੇਗ ਹੋਣੀ ਆ ਪੁੱਤ। ਗੁਰਕੀਰਤ ਕਿੰਨੇ ਦੀ ਕਰਾਣੀ ਆਪਾਂ ਨੇ? ਨਹੀਂ, ਉਹ ਪੈਸੇ ਚੱਕ ਤੂੰ। ਹਾਂ 11 ਵਿੱਚ ਜਾਣਾ ਹੀ ਨਹੀਂ ਸੀਗਾ ਤੂੰ। ਹਾਂ ਚਲੋ, ਉੱਧਰ ਦੇਖ ਹੋਣੀ ਆ। ਗੁਰਕੀਰਤ ਕਿੰਨੇ ਦੀ ਕਰਾਣੀ ਆਪਾਂ ਨੇ? ਫੜੋ ਉੱਧਰ, ਕੜਾਹ ਪ੍ਰਸ਼ਾਦ ਲੈ ਲਓ। ਚੱਲ ਚਲੋ ਜੀ, ਹੁਣ ਆਪਾਂ ਚੱਲੇ, ਕੜਾਹ ਪ੍ਰਸ਼ਾਦ ਲੈ ਲਿਆ, ਮੱਥਾ ਟੇਕਣ ਲਈ ਚੱਲੇ ਅੰਦਰ। ਗੁਰਕੀਰਤ ਹੱਥ ਜੋੜ। ਚੱਲ ਲਓ ਜੀ, ਰੁਮਾਲ ਬੰਨ ਲਿਆ, ਹੁਣ ਚੱਲੇ ਆਪਾਂ ਮੱਥਾ ਟੇਕਣ ਲਈ ਚੱਲੇ ਅੰਦਰ। ਗੁਰਕੀਰਤ ਹੱਥ ਜੋੜ।
ਡੈਡੀ ਜੀ ਨੇ ਦੇਗ ਵਾਲੀ ਪਰਚੀ ਪਾਤੀ ਵਿੱਚ। ਅੱਜ ਸੰਡੇ ਆ, ਸੰਡੇ ਕਰਕੇ ਸੰਗਤ ਬਹੁਤ ਆਉਂਦੀ ਹੈ ਇੱਥੇ, ਪਰ ਹਜੇ ਅੱਜ ਥੋੜ੍ਹੀ ਘੱਟ ਹੀ ਲੱਗਦੀ ਹੈ ਮੈਨੂੰ ਸੰਗਤ। ਡੈਡੀ ਜੀ ਨੇ ਦੇਗ ਵਾਲੀ ਪਰਚੀ ਪਾਤੀ ਵਿੱਚ। ਅੱਜ ਸੰਡੇ ਆ, ਸੰਡੇ ਕਰਕੇ ਸੰਗਤ ਬਹੁਤ ਆਉਂਦੀ ਹੈ ਇੱਥੇ।
ਕੁਰਬਾਨ ਜਾਉ ਮਿਹਰਬਾਨਾ, ਹੋ ਕੁਰਬਾਨ ਜਾਉ ਮੈਂ ਜੋ ਤੇਰਾ ਨਾਮ। ਹੋ ਕੁਰਬਾਨ ਕੇ ਲੈਣ ਜੋ ਤੇਰਾ ਨਾਮ, ਲੈਣ ਜੋ ਤੇਰਾ ਨਾਮ ਤੇ ਨਾ ਕਹੋ ਸਤ ਕੁਰਬਾਨ ਜਾਉ ਜਾਉ। ਪਿਆਰੇ ਜਿਨ ਕੇ ਟੋਲੇ।
ਗੁਰਦੁਆਰਾ chamkaur sahib ਇਤਿਹਾਸ ਵਿੱਚ ਬਹੁਤ ਵੱਡੀ ਮਹਾਨਤਾ ਰੱਖਦਾ ਹੈ। ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ 40 ਸਿੰਘਾਂ ਨਾਲ 1705 ਈਸਵੀ ਵਿੱਚ ਮੁਗਲ ਫੌਜ ਦਾ ਸਾਹਮਣਾ ਕੀਤਾ ਸੀ ਅਤੇ ਇੱਥੇ ਹੀ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਜੀ ਸ਼ਹੀਦੀ ਪ੍ਰਾਪਤ ਕੀਤੀ ਸੀ। ਸੋ ਇਤਿਹਾਸ ਵਿੱਚ ਬਹੁਤ ਵੱਡੀ ਮਹਾਨਤਾ ਹੈ chamkaur sahib ਦੀ ਧਰਤੀ ਦੀ। ਅੱਜ ਜਿੱਥੇ ਆਏ ਆਪਾਂ ਮੱਥਾ ਟੇਕਣ ਲਈ। ਗੁਰਦੁਆਰਾ chamkaur sahib ਇਤਿਹਾਸ ਵਿੱਚ ਬਹੁਤ ਵੱਡੀ ਮਹਾਨਤਾ ਰੱਖਦਾ ਹੈ। ਇੱਥੇ ਗੁਰੂ ਗੋਬਿੰਦ ਸਿੰਘ ਜੀ ਨੇ 40 ਸਿੰਘਾਂ ਨਾਲ 1705 ਈਸਵੀ ਵਿੱਚ ਮੁਗਲ ਫੌਜ ਦਾ ਸਾਹਮਣਾ ਕੀਤਾ ਸੀ ਅਤੇ ਇੱਥੇ ਹੀ ਬਾਬਾ ਅਜੀਤ ਸਿੰਘ ਅਤੇ ਬਾਬਾ ਜੁਝਾਰ ਸਿੰਘ ਜੀ ਸ਼ਹੀਦੀ ਪ੍ਰਾਪਤ ਕੀਤੀ ਸੀ।
ਆਪਾਂ ਆ ਗਏ ਜੀ ਬਾਹਰ ਨਿਸ਼ਾਨ ਸਾਹਿਬ ਦੇ ਉੱਤੇ ਮੱਥਾ ਟੇਕਣ ਲਈ।
ਸੋ ਇਤਿਹਾਸ ਵਿੱਚ ਬਹੁਤ ਵੱਡੀ ਮਹਾਨਤਾ ਹੈ chamkaur sahib ਦੀ ਧਰਤੀ ਦੀ।
ਵਾਹਿਗੁਰੂ ਸੱਚੇ ਪਾਤਸ਼ਾਹ।
ਅੱਜ ਜਿੱਥੇ ਆਏ ਆਪਾਂ ਮੱਥਾ ਟੇਕਣ ਲਈ।
ਦੇਗ ਨੂੰ ਕਾਟ ਲਵਾਉਣ ਲੱਗੇ ਸੀਗੇ, ਉਹ ਕਹਿੰਦੇ ਕਾਟ ਦੂਸਰੀ ਸਾਈਡ ਲੱਗਦੀ ਹੈ ਤੇ ਡੈਡੀ ਉੱਧਰ ਜਾ ਕੇ ਹੁਣ ਕਾਟ ਲਵਾਉਂਗੇ ਦੇਗ ਪ੍ਰਸ਼ਾਦ ਨੂੰ, ਕੜਾਹ ਪ੍ਰਸ਼ਾਦ ਨੂੰ। ਹਾਂਜੀ, ਇੱਧਰ ਬਾਬਾ ਜੀ ਨੇ ਕਾਟ ਲਗਾਤੀ ਦੇਗ ਦੀ ਤੇ ਇੱਧਰ ਵਾਲੀ ਸਾਈਡ ਇਕੱਲਾ ਕੜਾਹ ਪ੍ਰਸ਼ਾਦ ਹੀ ਦਿੰਦੇ ਆ। ਹਾਂਜੀ, ਉਹ ਦੱਸਦੇ ਪਏ ਡੈਡੀ।
ਡੈਡੀ ਜੀ ਨੇ ਦੇਗ ਨੂੰ ਕਾਟ ਲਵਾਤੀ ਤੇ ਹੁਣ ਆਪਾਂ ਲੈਂਦੇ ਹਾਂ ਕੜਾਹ ਪ੍ਰਸ਼ਾਦ ਤੇ ਫਿਰ ਚੱਲਦੇ ਹਾਂ ਘਰ ਨੂੰ।
ਦੇਗ ਨੂੰ ਕਾਟ ਲਵਾਉਣ ਲੱਗੇ ਸੀ,
ਇਹਦੇ ਵਿੱਚ ਪਾ ਦੇ ਬਾਬਾ ਜੀ। ਹਾਂਜੀ,
ਕਹਿੰਦੇ ਕਾਟ ਦੂਸਰੀ ਸਾਈਡ
ਕੜਾਹ ਪ੍ਰਸ਼ਾਦ ਲੈ ਲਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਡੈਡੀ ਉੱਧਰ ਜਾ ਕੇ ਹੁਣ ਕਾਟ ਲਵਾਉਂਗੇ ਦੇਗ ਨੂੰ, ਪ੍ਰਸ਼ਾਦ ਨੂੰ, ਕੜਾਹ ਪ੍ਰਸ਼ਾਦ ਨੂੰ।
ਸਤਨਾਮ ਵਾਹਿਗੁਰੂ। ਚਲੋ ਜੀ,
ਤੇ ਇੱਧਰ ਵਾਲੀ ਸਾਈਡ ਇਕੱਲਾ ਕੜਾਹ ਪ੍ਰਸ਼ਾਦ ਹੀ ਦਿੰਦੇ ਆ।
ਆ ਗਏ ਜੀ ਆਪਾਂ ਬਾਹਰ ਮੱਥਾ ਟੇਕ ਕੇ।
ਉਹ ਦੱਸਦੇ ਪਏ ਡੈਡੀ।
ਪ੍ਰੋਗਰਾਮ ਆ ਮੈਨੂੰ ਲੱਗਦੀ ਉਰੇ ਕੋਈ ਨਾ, ਤਾਂ ਹੀ ਬੰਦੇ ਟਰਸਟਾਂ ਲਾਉਣ ਲੱਗੇ ਪਏ ਆ। ਬੰਦਾ ਪਿਆ ਵਿਚਾਰਾ, ਬੰਦਾ ਪਿਆ ਵਿਚਾਰਾ। ਸੋ ਜੀ ਮੱਥਾ ਟੇਕ ਲਿਆ। ਆਪਣੇ ਬੂਟ ਪਾਉਣ ਆ ਗਏ ਜੀ ਆਪਾਂ ਇੱਧਰ, ਬੂਟ ਪਾਉਣ ਆ ਗਏ ਜੀ ਆਪਾਂ ਇੱਧਰ। ਹੁਣ ਚੱਲਦੇ ਆਂ ਘਰ ਨੂੰ, ਚੱਲਦੇ ਆਂ ਘਰ ਨੂੰ।
ਚਲੋ
ਮੇਰਾ ਸਾ।
ਹਾਂਜੀ, ਸਵੇਰੇ 6 ਵਜੇ ਗਏ ਸੀਗੇ ਅਸੀਂ ਆਪਣਾ ਭੈਣ ਦੇ ਸਹੁਰਿਆਂ ਚਮਕੌਰ, ਉਹਨਾਂ ਨੇ ਪਾਠ ਕਰਾਇਆ ਸੀਗਾ ਨਿਤਨੇਮ ਦਾ ਤੇ ਕੜਾਹ ਪ੍ਰਸ਼ਾਦ ਲੈ ਲਿਆ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਸਤਨਾਮ ਵਾਹਿਗੁਰੂ। ਚਲੋ ਜੀ।
ਹਉ ਕੁਰਬਾਨ ਜਾਉ,
ਆ ਗਏ ਜੀ ਆਪਾਂ ਬਾਹਰ ਮੱਥਾ ਟੇਕ ਕੇ। ਪ੍ਰੋਗਰਾਮ ਆ ਮੈਨੂੰ ਲੱਗਦੀ ਉਰੇ ਕੋਈ ਨਾ, ਤਾਂ ਹੀ ਬੰਦੇ ਟਰਸਟਾਂ ਲਾਉਣ ਲੱਗੇ ਪਏ ਆ। ਬੰਦਾ ਪਿਆ ਵਿਚਾਰਾ। ਸੋ ਜੀ ਮੱਥਾ ਟੇਕ ਲਿਆ, ਆਪਣੇ ਬੂਟ ਪਾਉਣ ਆ ਗਏ ਜੀ ਆਪਾਂ ਇੱਧਰ, ਹੁਣ ਚੱਲਦੇ ਆਂ ਘਰ ਨੂੰ।
ਸਾਜਨੜਾ ਮੇਰਾ ਨਿਕਟ ਖਲੋਇੜਾ ਮੇਰਾ ਸਾ।
ਹਾਂਜੀ, ਸਵੇਰੇ 6 ਵਜੇ ਗਏ ਸੀਗੇ ਅਸੀਂ ਆਪਣਾ ਭੈਣ ਦੇ ਸਹੁਰਿਆਂ ਚਮਕੌਰ, ਉਹਨਾਂ ਨੇ ਪਾਠ ਕਰਾਇਆ ਸੀਗਾ ਨਿਤਨੇਮ ਦਾ ਤੇ ਪਾਠ ਦਾ ਉੱਧਰ ਹੋ ਗਿਆ ਸੀਗਾ। chamkaur sahib ਗਏ, ਮੱਥਾ ਟੇਕਿਆ ਉੱਥੇ ਤੇ ਤਕਰੀਬਨ 4 4.5 ਘੰਟੇ ਬਾਅਦ ਅਸੀਂ ਆਪਣੇ ਘਰੇ ਆ ਗਏ। ਤੇ ਬਲੌਗ ਵਧੀਆ ਲੱਗਿਆ ਲਾਈਕ ਸ਼ੇਅਰ ਜ਼ਰੂਰ ਕਰਿਓ। ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਆਏ ਆਪਾਂ ਗੁਰਦੁਆਰਾ ਕਤਲਗੜ੍ਹ ਸਾਹਿਬ ਸ਼੍ਰੀ chamkaur sahib ਵਿਖੇ।